ਕਹਿੰਦਾ ਵਰਕਸ਼ਾਪ ਕਰੂੰਗਾ। ਮੈਨੂੰ ਖਬਰ ਨਾ ਭਾਈ ਮੇਰੀ ਸੈਂਡ ਕਰ ਦਿਓ, ਭੇਜੂਗਾ ਜੀ ਨੂੰ।
ਠੀਕ ਹੈ, ਠੀਕ। ਤੁਹਾਡੀ ਰੋਡਵੇਜ਼ ਦੇ ਵਿੱਚ ਜਿਹੜੇ ਮੁਲਾਜ਼ਮ ਹੈ, ਕਾਫੀ ਕੱਚੇ ਮੁਲਾਜ਼ਮ ਜਿਹੜੇ ਆ ਕੰਮ ਕਰਦੇ ਆ, ਕੀ ਮੰਗਾਂ ਨੇ ਤੁਹਾਡੀਆਂ? ਲਗਾਤਾਰ ਮੀਟਿੰਗਾਂ ਵੀ ਹੋਈਆਂ, ਕਿ ਕੀ ਹਾਲਾਤ ਨੇ?
ਸਾਡੇ ਜਿਹੜੇ ਰੋਡਵੇਜ਼ ਦੇ ਵਿੱਚ ਕਰੀਬ ਕਰੀਬ ਰੋਡਵੇਜ਼ ਪਨਬੱਸ ਤੇ ਪੀਆਰਟੀਸੀ ਸਾਂਝੇ ਤੌਰ ਤੇ ਜਿਹੜਾ ਸਾਡਾ ਮੁਲਾਜ਼ਮ ਕਰੀਬ ਕਰੀਬ ਅਠੱਤਰ ਸੌ ਦੇ ਕਰੀਬ ਜਿਹੜਾ ਸਾਡਾ ਮੁਲਾਜ਼ਮ ਹੈ, ਉਹ ਕਰੀਬ ਪਿਛਲੇ ਪੰਦਰਾਂ ਸਾਲ ਤੋਂ ਜਿਹੜੇ ਵਕਫੇ ਨਾਲ ਅਸੀਂ ਡਿਊਟੀਆਂ ਤਨਦੇਹੀ ਨਾਲ ਕਰਦੇ ਆ ਰਹੇ ਆ ਤੇ ਕਿਤੇ ਨਾ ਕਿਤੇ ਸਾਨੂੰ ਉਹਦਾ ਸਿਲਾ ਮਿਲਣਾ ਚਾਹੀਦਾ। ਅਸੀਂ ਪੂਰੇ ਪਿਛਲੇ ਲੰਬੇ ਸਮੇਂ ਤੋਂ ਇੱਕੋ ਹੀ ਮੰਗ ਕਰਦੇ ਆ ਰਹੇ ਆ ਕਿ ਸਾਨੂੰ ਆਪਣੇ ਜਿਹੜੇ ਪਿੱਤਰੀ ਵਿਭਾਗ ਆ, ਸਾਨੂੰ ਉਹਨਾਂ ਵਿੱਚ ਬਿਨਾਂ ਸ਼ਰਤ ਪੱਕਾ ਕੀਤਾ ਜਾਵੇ, ਕਿਉਂਕਿ ਸਾਡਾ ਜਿਹੜਾ ਗੋਲਡਨ ਪੀਰੀਅਡ, ਜਿਹੜੀ ਸਾਡੀ ਏਜ ਹੈ, ਉਹ ਲੰਘ ਚੁੱਕੀ ਹੈ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਤੋਂ ਕਿ ਜਿਹੜੇ ਸਾਨੂੰ ਆਪਣੇ ਮਹਿਕਮੇ ਦੇ ਵਿੱਚ ਪੱਕਾ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਘਰਾਂ ਦਾ ਗੁਜ਼ਾਰਾ, ਸਾਡੇ ਚੁੱਲ੍ਹਿਆਂ ਦਾ ਜਿਹੜੀ ਅੱਗ ਬਲਦੀ ਰਹਿ ਸਕੇ।
ਇਹਨੂੰ ਲੈ ਕੇ ਕੋਈ ਮੀਟਿੰਗਾਂ ਵੀ ਹੋਈਆਂ ਤੁਹਾਡੀਆਂ?
ਹਾਂਜੀ, ਇਹਨੂੰ ਲੈ ਕੇ ਤਾਂ ਵੈਸੇ ਤਾਂ ਪਿਛਲੇ ਜਦ ਤੋਂ ਸਾਡੇ ਆਪਾਂ ਭਰਤੀ ਹੋਏ ਆ, ਪੰਦਰਾਂ ਸਾਲ ਤੋਂ ਹੀ ਕਰੀਬ ਕਰੀਬ ਮੀਟਿੰਗਾਂ ਚੱਲਦੀਆਂ ਆ ਰਹੀਆਂ, ਪਰ ਕਿਤੇ ਨਾ ਕਿਤੇ ਜਿਹੜੇ ਹੁਣ ਇਹ ਪਿਛਲੇ ਟਾਈਮ ਦੇ ਵਿੱਚ ਕਾਫੀ ਮੀਟਿੰਗਾਂ ਮੁੱਖ ਮੰਤਰੀ ਪੰਜਾਬ ਜੀ ਨਾਲ ਆਪਣੀ ਮੀਟਿੰਗ ਹੋ ਰਹੀ ਹੈ ਜੀ, ਟਰਾਂਸਪੋਰਟ ਸੈਕਟਰੀ ਪੰਜਾਬ ਨਾਲ, ਤੇ ਇੱਕ ਸਾਡੀ ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਪੈਨਲ ਮੀਟਿੰਗ ਹੋਈ ਸੀ, ਉਹਨਾਂ ਵਿੱਚ ਉਹਨਾਂ ਨੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਸੀ ਕਿ ਜਿਹੜੇ ਇਹਨਾਂ ਦੇ ਮਸਲੇ ਆ ਉਹ ਹੱਲ ਹੋਣ ਯੋਗ ਹੈਗੇ ਆ, ਤੇ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰੋ। ਉਹਦੇ ਸੰਬੰਧ ਵਿੱਚ ਇੱਕ ਸਰਕਾਰ ਵੱਲੋਂ ਕਮੇਟੀ ਗਠਿਤ ਕੀਤੀ ਗਈ ਹੈ, ਜਿਹਦੀ ਜਿਹੜੀ ਕੱਲ੍ਹ ਫਾਈਨਲ ਮੀਟਿੰਗ ਫਾਈਨਲ ਮੀਟਿੰਗ ਹੈ, ਉਹਦੇ ਵਿੱਚ ਜੋ ਵੀ ਹੈਗਾ ਫੈਸਲਾ ਨਿਕਲ ਕੇ ਆਊਗਾ ਜੀ।
ਜੇ ਅਗਰ ਡਿਪੂ ਦੀ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਨੇ ਡਿਪੂ ਦੇ, ਮੁਲਾਜ਼ਮਾਂ ਦੀ ਕਮੀ ਨੂੰ ਲੈ ਕੇ ਜਾਂ ਅ, ਬੱਸਾਂ ਦੀ ਕੰਡੀਸ਼ਨ ਨੂੰ ਲੈ ਕੇ?
ਬੱਸਾਂ ਦੀ ਕੰਡੀਸ਼ਨ ਦੇਖੋ ਜੀ, ਸਟਾਫ ਤਾਂ ਹੋ- ਪਹਿਲੀ ਤਾਂ ਗੱਲ ਸਾਡੇ ਜਿਹੜਾ ਮਹਿਕਮੇ ਦੇ ਵਿੱਚ ਅ, ਅ, ਆਪਣੇ ਮੈਂ ਆਪਣੇ ਡਿਪੂ ਦੀ ਗੱਲ ਕਰਾਂ, ਨੰਗਲ ਦੇ ਵਿੱਚ ਕਰੀਬ ਕਰੀਬ ਸੱਠ ਔਰ ਪੈਂਹਠ ਦੇ ਕਰੀਬ ਜਿਹੜੇ ਆਪਣੇ ਡਰਾਈਵਰ ਕੰਡਕਟਰ ਸ਼ੋਰਟ ਹੈ ਇੱਥੇ। ਇਸੇ ਤਰ੍ਹਾਂ ਵਰਕਸ਼ਾਪ ਦੇ ਵਿੱਚ ਪੈਂਤੀ ਔਰ ਚਾਲੀ ਦੇ ਕਰੀਬ ਵਰਕਸ਼ਾਪ ਦੇ ਵਿੱਚ ਜਿਹੜਾ ਸਟਾਫ ਹੈ ਨਹੀਂ ਹੈ। ਇਸੇ ਤਰ੍ਹਾਂ ਜਿਹੜੇ ਫਿਰ ਬੱਸਾਂ ਵੀ ਸਾਡੀਆਂ ਘੱਟੋ ਘੱਟ ਜਿਹੜੀ ਦਸ ਤੇ ਪੰਦਰਾਂ ਬੱਸਾਂ ਜਿਹੜੀਆਂ ਹਰ ਵੇਲੇ ਖੜੀਆਂ ਰਹਿੰਦੀਆਂ, ਉਹ ਖੜੀਆਂ ਹੋਣ ਨਾਲ ਜਿਹੜੇ ਕਿਲੋਮੀਟਰ ਮਿਸ ਹੁੰਦੇ ਆ, ਕਿਲੋਮੀਟਰ ਮਿਸ ਹੋਣ ਨਾਲ ਕਿਤੇ ਨਾ ਕਿਤੇ ਮਹਿਕਮੇ ਨੂੰ ਨੁਕਸਾਨ ਹੁੰਦਾ, ਉਹਦਾ ਨੁਕਸਾਨ ਜਿਹੜਾ ਲੋਕਾਂ ਨੂੰ ਵੀ ਝੱਲਣਾ ਪੈਂਦਾ ਜੀ।
ਠੀਕ ਹੈ। ਅਗਰ ਮਕੈਨਿਕਾਂ ਦੀ ਗੱਲ ਕਰ ਲਈਏ ਤਾਂ ਗੱਡੀ ਜਿੱਦਾਂ ਖਰਾਬ ਹੁੰਦੀ ਹੈ ਤਾਂ ਫਿਰ ਮਕੈਨਿਕ ਕਿੰਨੇ ਕੁ ਨੇ ਉੱਥੇ ਗੱਡੀ- ਜਿਹੜੇ ਗੱਡੀ ਨੂੰ ਦਰੁਸਤ ਕਰਦੇ?
ਦੇਖੋ ਜੀ, ਜਿਹੜੇ ਇੱਥੇ ਜਿਹਨੂੰ ਕਹਿੰਦੇ ਨਾ ਆਪਾਂ ਅਥਰਾਈਜ਼ ਜਿਹੜੇ ਹੁੰਦੇ ਆ, ਟੈਕਨੀਕਲ ਜਿਹਨੂੰ ਗ੍ਰੇਡ ਮਿਲੇ ਹੁੰਦਾ ਵੀ ਹਾਂਜੀ ਇਹ ਇਹ ਬੰਦਾ ਮਕੈਨਿਕ ਹੈ, ਇਹ ਆਟੋ ਇਲੈਕਟ੍ਰੀਸ਼ਨ ਹੈ, ਇਹ ਟਾਇਰਮੈਨ ਹੈ ਜੀ, ਇਹ ਵੈਲਡਰ ਹੈ ਜਾਂ ਬਲੈਕਸਮਿਥ ਹੈ, ਉਹ ਸਾਰੇ ਕਰੀਬ ਕਰੀਬ ਇੱਥੇ ਨਾ ਤਾਂ ਇੱਥੇ ਵੈਲਡਰ ਹੈ, ਨਾ ਤਾਂ ਇੱਥੇ ਬਲੈਕਸਮਿਥ ਹੈਗਾ, ਨਾ ਇੱਥੇ ਕੋਈ ਟਰਨਰ ਹੈਗੇ ਆ। ਮਕੈਨਿਕ ਦੀ ਅਹ, ਜਿਹਨੇ ਤੀਹ ਪੋਸਟਾਂ ਦੇ ਘੱਟੋ ਘੱਟ ਦੋ ਮਕੈਨਿਕ ਆਪਣੇ ਕੋਲ ਹੈਗੇ ਆ ਤੇ ਇਸ ਕਰਕੇ ਸਟਾਫ ਦੀ ਬਹੁਤ ਜ਼ਿਆਦਾ ਸ਼ੋਰਟੇਜ ਹੈ, ਜਿਸ ਕਰਕੇ ਜਿਹੜਾ ਬੱਸਾਂ ਦੀ ਰਿਪੇਅਰ ਹੈ ਬਿਲਕੁਲ ਨਾ ਮਾਤਰ ਹੀ ਹੋ ਰਹੀ ਹੈ।
ਮੰਗ ਕੀ ਕਰਦੇ ਆ ਪੰਜਾਬ ਸਰਕਾਰ?
ਸਰਕਾਰ ਤੋਂ ਆਪਾਂ ਇੱਕੋ ਹੀ ਮੰਗ ਕਰਦੇ ਆ ਕਿ ਜਿਹੜੇ ਮਹਿਕਮੇ ਨੂੰ ਇੱਕ ਤਾਂ ਅਸੀਂ ਪਹਿਲਾਂ ਸਰਕਾਰੀ ਅਦਾਰੇ ਆ, ਇਹ ਲੋਕਾਂ ਦੇ ਬਣੇ ਹੋਏ ਅਦਾਰੇ ਆ, ਲੋਕਾਂ ਲਈ ਬਣੇ ਹੋਏ ਆ, ਤਾਂ ਇਸ ਸਰਕਾਰ ਤੋਂ ਮੰਗ ਕਰਦੇ ਵੀ ਪਹਿਲ ਦੇ ਆਧਾਰ ਤੇ ਜਿਹੜੇ ਮਹਿਕਮੇ ਨੂੰ ਬਚਾਇਆ ਜਾਵੇ, ਭਰਤੀ ਕੀਤੀ ਜਾਵੇ, ਤਾਂ ਜੋ ਸਰਕਾਰ ਜਿਹੜੀ ਕਹਿੰਦੀ ਹੈ ਘਰ ਘਰ ਰੁਜ਼ਗਾਰ ਆਪਾਂ ਦੇਣਾ, ਤੇ ਇੱਕ ਤਾਂ ਸਰਕਾਰ ਦਾ ਜਿਹੜਾ ਫੈਸਲਾ ਜਿਹੜਾ ਕਹਿੰਦੇ ਕਰਨਾ ਚਾਹੁੰਦੀ ਹੈ ਜਿਹੜਾ ਉਹ ਵਾਅਦਾ ਪੂਰਾ ਹੋ ਜਾਵੇ ਤੇ ਜਿਹੜੇ ਲੋਕਾਂ ਬੇਰੁਜ਼ਗਾਰੀ ਵਧੀ ਹੋਈ ਹੈ, ਲੋਕਾਂ ਦੇ ਜਿਹੜੇ ਬੱਚਿਆਂ ਨੂੰ ਰੁਜ਼ਗਾਰ ਮਿਲ ਸਕੇ।
ਠੀਕ, thank you.